ਸੋਰਠ ਮਹੱਲਾ ਤੀਜਾ। ਚਉ ਤੁਕੇ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸ਼ਬਦ ਸਮਾਣੀ। ਬਿਨ ਗੁਰ ਸਾਚੇ ਭਗਤ ਨ ਹੋਵੀ, ਹੋਰ ਭੂਲੀ ਫਿਰੈ ਇਆਣੀ। ਮਨਮੁਖ ਫਿਰਹਿ ਸਦਾ ਦੁਖ ਪਾਵਹਿ, ਡੂਬ ਮੂਏ ਵਿਣ ਪਾਣੀ। ਭਾਈ ਰੇ ਸਦਾ ਰਹੋ ਸਰਣਾਈ, ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ। ਰਹਾਉ। ਪੂਰੇ ਗੁਰ ਤੇ ਆਪ ਪਛਾਤਾ, ਸ਼ਬਦ ਸੱਚੈ ਵਿਚਾਰਾ। ਹਿਰਦੈ ਜਗ ਜੀਵਨ ਸਦ ਵਸਿਆ, ਤਜ ਕਾਮ ਕ੍ਰੋਧ ਅਹੰਕਾਰਾ। ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਉ ਮੀਠਾ ਮਨਹਿ ਪਿਆਰਾ। ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਕਮਲ ਪ੍ਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ। ਤਨ ਮਨ ਨਿਰਮਲ ਨਿਰਮਲ ਬਾਣੀ, ਸੱਚੇ ਸੱਚ ਸਮਾਇਆ। RAM ਨਾਮ ਕੀ ਗਤ ਕੋਇ ਨ ਬੂਝੈ, ਗੁਰਮਤਿ ਹਿਰਦੈ ਸਮਾਈ। ਗੁਰਮੁਖ ਹੋਵੈ ਸੋ ਮਗ ਪਛਾਣੈ, ਹਰ ਰਸ ਰਸਨ ਰਸਾਈ। ਜਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲਹਿ ਸੇ ਜਨ ਸੋਹਨ, ਦਰ ਸਾਚੈ ਪਤ ਪਾਈ। ਸੋਰਠ ਮਹੱਲਾ ਤੀਜਾ। ਤੁਕੇ। ਸਤਿਗੁਰ ਮਿਲਿਐ ਉਲਟੀ ਭਈ ਭਈ ਭਾਈ, ਜੀਵਤ ਮਰੈ ਤਾ ਬੂਝ ਪਾਏ।
ਦੁਬਾਰਾ ਪੜ੍ਹ ਦਿਓ, ਦੁਬਾਰਾ ਪੜ੍ਹ ਦਿਓ।
ਸਤਿਗੁਰ ਮਿਲਿਐ ਉਲਟੀ ਭਈ ਭਾਈ, ਜੀਵਤ ਮਰੈ ਤਾ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਮਨ ਰੇ ਹਰ ਹਰ ਸੇਤੀ ਲਿਵ ਲਾਏ।
ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਇ। ਰਹਾਉ। ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨਮੁਖ ਦੂਜੈ ਭਾਇ। ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨ ਪਾਏ। ਗੁਰ ਮਿਲਿਐ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਸਦਾ ਹਰ ਕੇ ਗੁਣ ਰਵੈ ਭਾਈ, ਗੁਰ ਕੈ ਹੇਤ ਅਪਾਰ। ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮੇਲਾਏ। ਸੋਰਠ ਮਹੱਲਾ ਤੀਜਾ। ਘਰ ਪਹਿਲਾ। ਤਿਹੀ ਗੁਣੀ ਤ੍ਰਿਭਵਨ ਵਿਆਪਿਆ ਭਾਈ, ਗੁਰਮੁਖ ਬੂਝ ਬੁਝਾਏ।
ਇੱਥੇ ਆਮ ਤੌਰ ਤੇ ਜਦੋਂ ਹੁਕਮਨਾਮਾ ਜਾਂ ਸ਼ਬਦ ਪੜ੍ਹਦੇ ਹਨ ਤਾਂ ਭਾਈ ਦੇ ਵਿਸਰਾਮ ਲਾਉਣ ਦੀ ਥਾਂ ਤੇ ਕਈ ਪ੍ਰੇਮੀ ਵਿਆਪਿਆ ਤੇ ਹੀ ਲਾ ਦਿੰਦੇ ਹਨ। ਕੱਲ੍ਹ ਵੀ ਇਹ ਵਿਚਾਰ ਆਈ ਸੀ ਕਿ ਜਿੱਥੇ ਕਿਤੇ ਦੀਰਘ ਮਾਤਰਾ ਸਾਨੂੰ ਨਜ਼ਰ ਆਉਂਦੀ ਹੈ, ਅਸੀਂ ਉੱਥੇ ਜ਼ੋਰ ਪਾ ਕੇ ਤੇ ਵਿਸਰਾਮ ਗਲਤ ਕਰ ਲੈਂਦੇ ਹਾਂ। ਪਰ ਭਾਈ ਸਾਹਿਬ ਜਿਵੇਂ ਸ਼ੁੱਧ ਪਾਠ ਕਰ ਰਹੇ ਨੇ, ਇਸ ਤਰ੍ਹਾਂ ਵਿਚਾਰ ਕੇ ਭਾਈ ਤੇ ਹੀ ਵਿਸਰਾਮ ਲਾਣਾ ਹੈ। ਤਿਹੀ ਗੁਣੀ ਤ੍ਰਿਭਵਨ ਵਿਆਪਿਆ ਭਾਈ, ਵਿਆਪਿਆ ਤੇ ਨਹੀਂ ਲਾਣਾ, ਫਿਰ ਅਨਰਥ ਹੋ ਜਾਂਦਾ ਹੈ, ਪਾਠ ਦੀ ਚਾਲ ਵਿਗੜ ਜਾਂਦੀ ਹੈ। ਥੋੜ੍ਹਾ ਜਿਹਾ ਧਿਆਨ ਦੇ ਕੇ ਤਿਹੀ ਗੁਣੀ ਤ੍ਰਿਭਵਨ ਵਿਆਪਿਆ ਭਾਈ। ਇਸੇ ਤਰ੍ਹਾਂ ਦੀਆਂ ਹੋਰ ਪੰਕਤੀਆਂ ਪਿਛਲੇ ਸ਼ਬਦਾਂ ਵਿੱਚ ਵੀ ਆਈਆਂ ਹਨ ਤੇ ਅੱਗੇ ਵੀ ਆਉਣੀਆਂ ਹਨ। ਇੱਥੇ ਆਪ ਜੀ ਵਿਸ਼ੇਸ਼ ਤੌਰ ਤੇ ਖਿਆਲ ਰੱਖਣਾ ਜੀ। ਹਾਂਜੀ।
ਤਿਹੀ ਗੁਣੀ ਤ੍ਰਿਭਵਨ ਵਿਆਪਿਆ ਭਾਈ, ਗੁਰਮੁਖ ਬੂਝ ਬੁਝਾਏ। RAM ਨਾਮ ਲਗ ਛੂਟੀਐ ਭਾਈ, ਪੂਛਹੁ ਗਿਆਨੀਆਂ ਜਾਏ। ਮਨ ਰੇ ਤ੍ਰੈ ਗੁਣ ਛੋੜ ਚੌਥੈ ਚਿਤ ਲਾਏ। ਹਰ ਜੀਉ ਤੇਰੈ ਮਨ ਵਸੈ ਭਾਈ, ਸਦਾ ਹਰ ਕੇ ਗੁਣ ਗਾਏ। ਰਹਾਉ। ਨਾਮੈ ਤੇ ਸਭ ਊਪਜੇ ਭਾਈ, ਨਾਏ ਵਿਸਰਿਐ ਮਰ ਜਾਏ। ਅਗਿਆਨੀ ਜਗਤ ਅੰਧ ਹੈ ਭਾਈ, ਸੂਤੇ ਗਏ ਮੁਹਾਏ। ਗੁਰਮੁਖ ਜਾਗੇ ਸੇ ਉਬਰੇ ਭਾਈ, ਭਵ ਜਲ ਪਾਰ ਉਤਾਰ।
ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ। ਗੁਰ ਸਰਣਾਈ ਉਬਰੇ ਭਾਈ, RAM ਨਾਮ ਲਿਵ ਲਾਏ। ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ, ਜਿਤ ਲਗ ਪਾਰ ਜਨ ਪਾਏ। ਸੋਰਠ ਮਹੱਲਾ ਤੀਜਾ ਘਰ ਪਹਿਲਾ। ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੂਵੈ ਤਾਹੀ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਨਾਹੇ ਤਾ ਜਾਹੇਗਾ ਜਨਮ ਗਵਾਏ। ਰਹਾਉ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵਹਿ, ਹਰ ਰਸ ਸਾਦ ਨ ਆਇਆ। ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ। ਸਤਿਗੁਰ ਸੇਵੇ ਸੋ ਵਡ ਭਾਗੀ, ਜਿਸਨੋ ਆਪ ਮਿਲਾਏ। ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚਹੁ ਆਪ ਗਵਾਏ।
ਵਾਹਿਗੁਰੂ ਜੀ। ਪਾਠ ਬਾਰ-ਬਾਰ ਆ ਰਿਹਾ ਹੈ, ਜਿਵੇਂ ਪਿੱਛੇ ਹਰ ਰਸ ਸਾਦ ਨ ਆਇਆ, ਫਿਰ ਹੁਣ ਹਰ ਰਸ ਪੀ ਜਨ ਸਦਾ ਤ੍ਰਿਪਤਾਸੇ। ਹਰ ਰਸ ਜਦੋਂ ਆਪਣਾ ਉਚਾਰਨ ਕਰਨਾ ਹੈ, ਇਹ ਵੇਖਣਾ, ਧਿਆਨ ਰੱਖਣਾ ਸਾਰਿਆਂ ਨੇ, ਕਦੇ ਇੱਕ ਰਾਰਾ ਰਹਿ ਨਾ ਜਾਵੇ। ਹਰ ਰਸ, ਆਮ ਹਰਸ ਪਾਠ ਕਹਿੰਦੇ, ਹਰਸ ਜਲਦੀ ਜਲਦੀ। ਇਸੇ ਪ੍ਰਕਾਰ ਹੀ ਜਨ ਕਉ, ਜਨ ਨਾਨਕ ਕਉ, ਨਾਨਕ ਕਉ, ਦੋ ਕੱਕੇ ਆ ਗਏ ਨਾ, ਇੱਕ ਨਾਨਕ ਤੇ ਕਉ ਵਾਲਾ। ਨਾਨਕ ਕਉ ਕਹਿ ਕੇ ਲੰਘ ਜਾਈਏ ਤੇ ਬੜਾ ਧਿਆਨ ਦਈਏ ਤਾਂ ਸਮਝ ਆਉਂਦੀ ਹੈ, ਨਹੀਂ ਕੱਕਾ ਇੱਕ ਖਾਧਾ ਜਾਂਦਾ।
ਜਨ ਨਾਨਕ, ਜਨ ਨਾਨਕ।
ਇਸੇ ਪ੍ਰਕਾਰ ਜਨ ਨਾਨਕ, ਇਹ ਸਾਰਾ ਧਿਆਨ ਦੇਣਾ। ਜਿਵੇਂ ਹੁਣ ਆਪਾਂ ਪਾਠ ਸਰਵਣ ਕਰ ਰਹੇ ਹਾਂ, ਕਿਤਨਾ ਸੋਹਣਾ ਪਾਠ ਹੋ ਰਿਹਾ ਹੈ। ਸੰਥਾ ਕਰਨ ਦਾ ਆਪਾਂ ਨੂੰ ਤਾਂ ਹੀ ਲਾਭ ਹੈ। ਇਹ ਸਾਰੇ ਜਿਹੜੇ ਵਿਚਾਰਾਂ ਹੈ ਨੋਟ ਕੀਤੀਆਂ ਜਾਣ, ਸਾਰੇ ਪਾਠਾਂ ਦੇ ਉਚਾਰਨ ਨੋਟ ਕੀਤੇ ਜਾਣ ਆਪਣੇ ਹਿਰਦੇ ਵਿੱਚ। ਹਰ ਰਸ ਪੀ ਜਨ ਸਦਾ ਤ੍ਰਿਪਤਾਸੇ। ਹਾਂਜੀ, ਪੜ੍ਹੀਏ ਵਿੱਚੋਂ ਆਪ ਗਵਾਏ।
ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚ ਹਉ ਆਪ ਗਵਾਏ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨਾ ਪਾਏ। ਨਾਨਕ ਸਤਿਗੁਰ ਮਿਲੈ ਤਾ ਅੱਖੀ ਵੇਖੈ, ਘਰੈ ਅੰਦਰ ਸੱਚ ਪਾਏ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਪਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਬਦੇ ਦੇਹ ਬੁਝਾਈ। ਹਰ ਜੀਉ ਕਿਰਪਾ ਕਰਹੁ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵਹੁ, ਹਰ ਨਾਮ ਦੇਵਹੁ ਆਧਾਰੇ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲ ਬਿਖ ਕਾਟਣ ਹਾਰਾ। ਸ਼ਬਦ ਮਰਹੁ ਫਿਰ ਜੀਵਹੁ ਸਦ ਹੀ, ਤਾ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੇ ਪਾਵੈ ਕੋਈ। ਦਾਤੈ ਦਾਤ ਰਖੀ ਹੱਥ ਆਪਣੈ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪਹਿ ਸੇਈ।